ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਹੈ ਜੀ ਤੁਹਾਡਾ? ਆਪਾਂ ਗਰਮੀ ਦੀ ਛੁੱਟੀਆਂ ਚੱਲੇ ਆਂ Barot valley ਤੇ ਮੰਡੀ ਦੇ ਨੇੜੇ ਪਹੁੰਚਣ ਵਾਲੇ ਆ ਆਪਾਂ, ਥੋੜਾ ਜਿਹਾ ਰਸਤਾ ਰਹਿ ਗਿਆ ਤੇ ਮੰਡੀ ਖੜਾਂਗੇ ਤੇ ਕੁਝ ਖਾਵਾਂਗੇ ਪੀਵਾਂਗੇ ਤੇ ਬਾਕੀ ਸਾਰੀ ਸਾਧ ਸੰਗਤ ਗੱਡੀ 'ਚ ਬੈਠੀ ਹੈ ਆਪਣੀ। ਤੇ ਲੋ ਜੀ ਫੜੋ ਕੈਮਰਾ।
ਤੇ ਟੇਚੀਆਂ ਆਪਾਂ ਨੇ ਭਰ ਲਈਆਂ ਜੀ ਕੱਪੜਿਆਂ ਦੀਆਂ, ਦੇਖੋ ਕਿੰਨੇ ਦਿਨ ਲੱਗਦੇ ਹੈਗੇ।
ਹਾਂ,
ਕਹਿੰਦੇ ਗਰਮੀਆਂ ਦੇ ਨਜ਼ਾਰੇ ਲੈ ਲੈ ਪਿਆਰੇ ਜਾ ਕੇ ਪਹਾੜਾਂ 'ਚ। ਲਓ ਜੀ, ਤੁਹਾਨੂੰ ਰਸਤਾ ਦਿਖਾ ਦਈਏ ਹੁਣ। ਕਿੱਥੇ ਪਹੁੰਚ ਗਏ ਆਪਾਂ?
ਮੰਡੀ ਦੇ ਪਿੱਛੇ ਹੀ ਆ ਤਾਂ ਬਹੁਤ ਪਿੱਛੇ ਆ, ਤਾਂ ਮੰਡੀ ਦੇ ਪਿੱਛੇ
ਬਹੁਤ ਪਿੱਛੇ ਹੈਗੇ ਹਜੇ ਤਾਂ ਅਸੀਂ। ਅਹ ਰਸਤਾ ਦੇਖ ਲਓ ਤੁਸੀਂ। ਤੇ ਬਾਕੀ ਹਾਂ, ਬਾਕੀ ਤੁਹਾਨੂੰ ਅੱਗੇ ਪਹਾੜ ਜਾ ਕੇ ਦਿਖਾਵਾਂਗੇ।
ਆ ਤਾਂ ਪਲੇਨ ਹੈ। ਜਦ ਮੰਡੀ ਨੂੰ ਮੁੜਾਂਗੇ ਨਾ ਫੇਰ ਪਹਾੜ ਸ਼ੁਰੂ ਹੋਣਗੇ, ਹਾਲੀ ਪਹਾੜ ਸ਼ੁਰੂ ਹੁੰਦੇ ਮੰਡੀ ਮੁੜ ਕੇ ਪਹਾੜ ਹੈਗਾ ਸੱਠ ਸੱਤਰ ਕਿਲੋਮੀਟਰ ਹੈਗਾ।
ਹਾਂ, ਕਾਫੀ ਦੂਰ ਪਿਆ ਹੈਗਾ ਅਜੇ ਤਾਂ। ਅਹ ਬਾਕੀ ਥੋੜੇ ਥੋੜੇ ਦਿਖਣ ਲੱਗ ਗਏ ਪਹਾੜ।
ਦੇਖਦੇ ਹਾਂ ਕਿ ਕਿਹੋ ਜਿਹਾ ਮਾਹੌਲ ਹੈ ਉੱਥੇ।
ਉਹ ਦੇਖੋ ਸਾਹਮਣੇ ਜੇ ਤੁਹਾਨੂੰ ਦਿਖ ਰਹੇ ਹੈਗੇ।
ਕੈਮਰਾ ਨਹੀਂ ਦਿਖਾਊਗਾ ਮੇਰੇ ਖਿਆਲ ਨਾਲ।
ਨਹੀਂ ਦਿਖ ਰਿਹਾ, ਹਲਕਾ ਹਲਕਾ ਲੱਗ ਰਿਹਾ ਕਿ ਹੌਲੀ ਹੌਲੀ ਨੇੜੇ ਜੀ। ਚਲੋ ਅੱਗੇ ਜਾ ਕੇ ਮਿਲਦੇ ਆਂ।
ਅੱਜ ਦੇ ਦਿਨ
ਦੇਖਿਓ ਮੰਦਿਰ ਕਿੱਥੇ ਬਣਿਆ ਹੋਇਆ ਹੈ ਨਾ,
ਤੇ ਬਣਿਆ
ਐਨ
ਇੱਕ ਪਹਾੜ ਜੀ ਦੇ ਉੱਤੇ।
ਕਿੱਥੇ ਆ?
ਇਹ ਇੱਕ ਮਿੰਟ ਦਿਖਾਉਣੇ, ਉਹ ਦੇਖੋ
ਹਾਂ,
ਬਸ ਇੰਨਾ ਕੀ ਹੈਗਾ। ਆ ਮੰਦਿਰ ਲੱਗ ਰਿਹਾ ਹੈਗਾ ਮੈਨੂੰ।
ਮੰਦਰ ਹੈ ਕਿ ਦਰਗਾਹ ਹੈ?
ਹਰੀ ਦਰਗਾਹ ਹੈ, ਹਰੀ ਰੰਗ ਦੀ ਹੈ
ਦਰਗਾਹ ਹੈ।
ਹਰੇ ਆ ਦੇਖਿਓ ਪਹਾੜ ਕਿੱਦਾਂ ਦੇ ਹੈਗੇ ਹੈ ਨਾ। ਆ ਦੇਖੋ ਉਰੇ ਵੀ ਥੋੜਾ ਜਿਹਾ ਰੇਤਾ ਜਿਹਾ ਹੈਗਾ,
ਹੂੰ, ਇਹ ਜਗ੍ਹਾ ਵੀ ਤਾਂ ਆਂਦੀ ਹੁੰਦੀ ਬੜੀ ਸੋਹਣੀ ਜਗ੍ਹਾ ਉਹ ਵੀ ਤਾਂ।
ਇੱਥੇ ਵੀ ਥੋੜਾ ਜਿਹਾ ਹੀ ਪਹਾੜ ਹੈਗਾ, ਟੁੱਟਵੇਂ ਜਿਹੇ ਪਹਾੜ ਹੈਗੇ ਸਾਰੇ।
ਇਹ।
ਉਹ ਵੀ ਰਸਤਾ ਜਿੱਥੇ
ਪਹਾੜ ਨਹੀਂ ਹੈ, ਟਿੱਬੇ ਹੈ ਇਹ। ਪਹਾੜ ਕਿੱਥੇ ਨੇ ਸ਼ੁਰੂ ਹੋ ਗਏ?
ਨਹੀਂ ਨਹੀਂ, ਵਿੱਚ ਪੱਥਰ ਵੀ ਹੈਗੇ।
ਆ ਵੀ ਰਸਤਾ ਆਪਾਂ ਪਿਛਲੇ ਪਿਛਲੇ ਸਾਲ ਵੀ ਆਏ ਤੇ
ਉਹ ਦੇਖੋ, ਆ ਦੇਖੋ ਕਿੱਡੇ ਕਿੱਡੇ ਪੱਥਰ ਹੈਗੇ।
ਉਹੀ ਹੈ ਮਨਾਲੀ ਵਾਲੀ ਰਸਤਾ ਹੈ ਇਹ।
ਯਾਹੂ, ਉਹ ਦੇਖੋ ਕਿੱਥੇ ਡਿੱਗਿਆ।
ਹੋਰ ਦੀ
ਅਸ਼ਵੀਤ ਨੂੰ ਤਾਂ ਉੱਥੇ ਗੇਰ ਦਿੰਨੇ ਹੈਗੇ ਹੈ, ਅਸ਼ਵੀਤ ਨੂੰ ਤਾਂ ਉਹ ਉੱਥੇ ਗੇਰ ਦਿੰਨੇ ਹੈਗੇ।
ਮੈਨੂੰ ਮੇਰਾ ਸਾਥੀ ਵੀ ਚਾਹੀਦਾ ਨਾਲ।
ਸਾਥੀ ਨੂੰ ਵੀ ਨਾਲੇ ਤੋਰ ਦਿੰਨੇ, ਅਸੀਂ ਤਾਂ ਦੋਵੇਂ ਘੁੰਮੇ ਆਵਾਂਗੇ ਹਨਾ। ਚੱਲੋਗੇ ਹਨਾ?
ਹੋਰ ਕਿਆ, ਦੋਵਾਂ ਨੂੰ ਉਤਾਰ ਦੇ।
ਹੋਰ ਐ ਤਾਂ ਇਹਨਾਂ ਦੇ ਜੀ ਲਵਾਉਣ ਨੂੰ ਹੈਗੇ ਗੇ ਮੌਂਕੀ,
ਪਰ ਮੈਨੂੰ ਤਾਂ ਆਪਦਾ ਕੋਈ ਚੱਕਰ ਨਹੀਂ।
ਹਾਂ ਬਾਕੀ ਹੈਗੇ
ਆਪ ਵੀ ਤਾਂ ਇਹ ਮੌਂਕੀ ਹੋਏਗੇ। ਹਾਂ,
ਮੈਨੂੰ ਤਾਂ ਕੋਈ ਚੱਕਰ ਨਹੀਂ, ਪਰ ਮੈਂ ਮੇਰੇ ਨਾਲ ਮੇਰਾ ਸਾਥੀ ਹੋਣਾ ਚਾਹੀਦਾ।
ਸਾਥੀ ਨੂੰ ਵੀ ਨਾਲੇ ਛੱਡਾਂਗੇ ਕੋਈ ਨਾ। ਵਾਓ, ਕਿੰਨੀ ਘੈਂਟ ਜਗ੍ਹਾ ਹੈਗੀ ਹੈ ਨਾ।
ਟੋਲ ਆ ਗਿਆ, ਟੋਲ।
ਜਿਹੜੇ ਮੋੜ ਘੇੜ ਜੇ ਜ਼ਿਆਦਾ ਹੁੰਦੇ ਹੈਗੇ ਨਾ, ਇਹ ਚ ਮਨ ਕੱਚਾ ਹੁੰਦਾ ਹੈਗਾ ਨਾ। ਵੀਡੀਓ 'ਚ ਪਤਾ ਨਹੀਂ ਪਤਾ ਚੱਲ ਰਿਹਾ ਪਤਾ ਨਹੀਂ ਨਾ, ਪਰ ਬਹੁਤ ਨੀਚੇ।
ਵੀਡੀਓ 'ਚ ਪਹਾੜ ਬਹੁਤ ਸੋਹਣੇ ਦਿਖਦੇ ਨੇ, ਹਰੇ ਹਰੇ ਜਿਹੇ।
ਹੂੰ
ਟਨਲ ਫੇਰ ਆ ਗਈ ਇੱਕ ਹੋਰ।
ਮੰਦਰ ਹੈ ਕੋਈ, ਹੈ ਨਾ ਇਹ, ਹੈ ਨਾ ਮਾਨਤਾ ਹੈ ਇਸ ਜਗ੍ਹਾ ਦੀ।
ਦੇਖੀ ਦੋਵੇਂ ਨਿਆਣੇ ਪਤਾ ਨੀ ਕਿੱਧਰ ਲੰਘ ਗਏ।
ਹੈ
ਦੋਵੇਂ ਨਿਆਣੇ ਮੈਂ ਕਿਹਾ ਪਤਾ ਨੀ
ਉਹ ਆ ਗਏ, ਉਹ ਦੇਖੋ। ਨਹੀਂ, ਕਿਵੇਂ ਮਹਿਸੂਸ ਹੋ ਰਿਹਾ ਪਹਾੜਾਂ 'ਚ ਆ ਕੇ?
ਬਾਈ ਰਸਤਾ ਬੜਾ ਬੇਕਾਰ ਹੈਗਾ, ਬਹੁਤ ਬੇਕਾਰ ਹੈ।
ਉਹ ਰਸਤਾ ਥੋੜਾ ਜਿਹਾ ਬੇਕਾਰ ਸੀ।
ਇੱਕ ਤਾਂ ਉੱਤੋਂ ਮੀਂਹ ਪੈਣ ਲੱਗ ਗਿਆ, ਉੱਤੋਂ ਇੰਨੀ ਮਿੱਟੀ, ਬੁਰਾ ਹਾਲ।
ਚੱਲ ਕੋਈ ਨਹੀਂ,
ਗੱਡੀ ਦਾ ਹਾਲਤ ਦਿਖਾਓ, ਪਤਾ ਵੀ ਨਹੀਂ ਲੱਗ ਰਿਹਾ ਵੀ ਘਰੇ ਧੋ ਕੇ ਲੱਗੀ।
ਗੱਡੀ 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 ਤਾਂ ਆਪਾਂ, ਹਾਂ ਹਾਂ ਸਹੀ ਗੱਲ ਆ ਓਏ, ਮਿੱਟੀ ਉਹ ਮਿੱਟੀ, ਬੁਰਾ ਹਾਲ। ਚੱਲ ਕੋਈ ਨੀ, ਦੁੱਖ ਕੱਟ ਕੇ ਸੁੱਖ ਮਿਲਦਾ। ਹੁਣ ਸੜਕ ਤਾਂ ਘੈਂਟ ਆ ਗਈ। ਸਹੀ ਗੱਲ ਹੈ, ਗੱਡੀ ਕੀ ਤਾਂ ਬੁਰੀ ਹਾਲਤ ਹੈ ਓਏ। ਹਾਏ ਹੋਏ ਹੋਏ ਹੋਏ, ਐਨੀ ਗੰਦੀ ਗੱਡੀ ਤਾਂ ਕਦੀ ਵੀ ਨਹੀਂ ਹੋਈ ਮੇਰੀ ਜਿੰਨੀ ਆ ਹੋ ਗਈ।
ਮੀਂਹ ਪੈ ਰਿਹਾ ਸੀ, ਮੀਂਹ ਕਰਕੇ ਹੈ
ਅਸੀਂ ਯਾਰ Barot valley ਤੋਂ ਨਾ ਬਹੁਤ ਪਿੱਛੇ ਹੈਗੇ ਹਾਲ ਤਾਂ ਅਸੀਂ। ਮੈਂ ਕਹਿੰਦਾ ਮੰਡੀ ਤੋਂ, ਮੈਂ ਕਹਿੰਦਾ ਹਾਲੇ ਵੀਹ ਤੀਹ ਕਿਲੋਮੀਟਰ ਆਏ ਹੋਣੇ ਆ ਨਾ ਬਸ।
ਹਜੇ ਪਿੱਛੇ ਆ, ਕਿਉਂਕਿ ਰਸਤਾ ਬਹੁਤ ਜ਼ਿਆਦਾ ਖਰਾਬ ਸੀਗਾ।
ਮੰਡੀ ਤੋਂ ਲੈ ਕੇ ਨਾ ਅੱਗੇ ਪਤਾ ਨਹੀਂ ਕਿਹੜਾ ਪਿੰਡ ਆਏਗਾ, ਉੱਥੇ ਤੱਕ ਰਸਤਾ ਪੂਰਾ ਬੁਰਾ ਹਾਲ। ਮਤਲਬ ਕਿ ਸੜਕ ਨਾ ਬਣ ਰਹੀ ਹੈਗੀ ਉਹ, ਜਦੋਂ ਮਤਲਬ ਦੋ ਚਾਰ ਸਾਲ 'ਚ ਸੜਕ ਬਣ ਗਈ, ਫਿਰ ਇੱਧਰ ਆਉਣ ਨੂੰ ਬਹੁਤ ਸੜਕ ਵਧੀਆ ਹੋ ਜੂਗੀ।
ਰਸ ਫੇਰ ਆਉਣ ਦਾ ਫਾਇਦਾ, ਮੈਂ ਕਹਿੰਦੀ ਹਜੇ ਇੱਧਰ ਨਾ ਪੰਗਾ ਲਿਓ ਜਿਹਨੇ ਵੀ ਆਉਣਾ ਗਾ।
ਹਾਂ, ਸੜਕ ਬਹੁਤ ਖਰਾਬ ਆ, ਦਸ ਪੰਦਰਾਂ ਕਿਲੋਮੀਟਰ ਨਾ ਸਾਡੇ ਪਾਸੇ ਭੰਤੇ।
ਪਾਸੇ ਕਿ ਪਾਸੇ ਸਾਨੂੰ ਐਂ ਲੱਗੇ ਵੀ ਸਿਰੇ ਪਹੁੰਚ ਵੀ ਜਾਵਾਂਗੇ, ਬੁਰੀ ਹਾਲਤ ਹੀ ਹੋ ਗਈ।
ਹਾਂ, ਵੈਸੇ ਇੱਥੇ ਆ ਕੇ ਥੋੜਾ ਜਿਹਾ ਆਰਾਮਦਾਰੀ ਜਿਹੀ ਲੱਗੀ ਹੈ ਨਾ ਬੜੀ, ਹੈ ਨਾ, ਪੀਸਫੁਲ ਜਗ੍ਹਾ ਹੈਗੀ।
ਹਾਂ, ਇੱਥੇ ਥੋੜੀ ਸਕੂਨ ਜਿਹਾ ਮਿਲਿਆ।
ਹਾਂ, ਸੋਹਣਾ ਸਕੂਨ ਜਿਹਾ ਮਿਲਿਆ।
ਹਜੇ ਵੀ ਐਂ ਲੱਗ ਰਿਹਾ ਵੀ ਗੱਡੀ 'ਚ ਹੀ ਬੈਠੇ ਆ। ਗੱਡੀ ਐ ਐ
ਉਹ ਤਾਂ ਠੀਕ ਹੈ। ਮੈਂ ਕਹਿੰਦਾ ਮੈਂ ਗੱਡੀ ਇੱਕ ਸੌ ਸੱਤਰ ਸੁੱਤਰ ਤੱਕ ਲੈ ਕੇ ਆਇਆ ਹੈ ਨਾ, ਇੱਕ ਸੌ ਸੱਤਰ ਕਿਲੋਮੀਟਰ ਆ ਗਏ ਆਪਾਂ ਘੱਟੋ ਘੱਟ। ਡੇਢ ਸੌ ਤਾਂ ਮੰਡੀ ਹੋਏਗੀ, ਵੀਹ ਕਿਲੋਮੀਟਰ ਹੋਰ ਗਾਹਾਂ ਆ ਗਏ ਆਪਾਂ ਮੈਨੂੰ ਲੱਗਦੀ ਹੈ ਨਾ।
ਦੇਖੀ ਕਿਤੇ ਦੇਖਾਂ ਨਿਆਣੇ ਨੂੰ ਕਿੱਧਰ ਲੰਘ ਗਏ।
ਚੱਲ ਦੇਖਦੇ ਹਾਂ, ਜਾ ਲਾ ਕੇ ਗੱਡੀ ਲਾ ਕੇ।
ਲੋ ਕੇ ਗਈ ਗੱਡੀ।
ਹਾਂ, ਨਿਆਣੇ ਪਤਾ ਨਹੀਂ ਕਿੱਧਰ ਲੰਘ ਗਏ।
ਹੋਰ ਪਾਗਲ ਹੈ ਜਿਹੜੇ ਭੱਜ ਗਿਆ।
ਹਾਂ,
ਵੀ ਐਂ ਪਤਾ ਨਹੀਂ ਕਿਹੜਾ ਹੱਥ ਲੱਗਿਆ ਹੋਇਆ।
ਗੱਡੀ ਚਲਾਉਂਦੇ ਵੇ ਨਾ ਜਿਹੜਾ ਕਲੱਚ ਵਾਲਾ ਪੈਰ ਹੁੰਦਾ, ਉਹ ਬਹੁਤ ਥੱਕਦਾ ਹੈਗਾ।
ਥੱਲੇ ਕਿਹੜੇ ਹੈਗਾ ਕੁਛ?
ਕੁਝ ਵੀ ਨਹੀਂ ਹੈਗਾ।
ਉੱਥੇ ਜਲ ਜੀਰਾ ਜਾਂ ਪੀ ਲਓ ਜਾਂ ਪੀਣਾਗਾ। ਉਹ ਜਗ੍ਹਾ ਸੋਹਣੀ ਹੈਗੀ।
ਇੱਥੇ ਪਾਪਾ ਇੰਨਾ ਘੈਂਟ ਕੈਂਪਿੰਗ ਕਰਨ ਨੂੰ ਕਰ ਐਵੇਂ ਹੋ ਰਿਹਾ ਵਾ।
ਹੂੰ ਹੂੰ
ਕੈਂਪਿੰਗ ਕਰਨ ਨੂੰ ਜਗ੍ਹਾ ਇੰਨੀ ਘੈਂਟ ਹੈ।
ਐ ਨਹੀਂ ਜਾਇਆ ਕਰਦੇ ਹੁੰਦੇ।
ਐ ਨਹੀਂ ਜਾਇਆ ਕਰਦੇ ਚੱਲੀ।
ਠੀਕ ਹੀ ਸਿੰਘ ਦੇਖਿਆ ਉਹ ਕਿਵੇਂ ਰੈੱਡ ਰੈੱਡ ਨਿਕਲਿਆ ਹੋਇਆ।
ਹੋਰ ਕੀ। ਹਾਂ, ਪੱਥਰ ਜਾ।
ਫੋਟੋ ਮੈਂ ਵੀਡੀਓ ਮੈਂ ਜ਼ਿਆਦਾ ਸੋਹਣੀ ਆਉਂਦੀ ਹੈ। ਹਾਂ
ਹਾਂ, ਬਹੁਤ ਹਰਿਆਲੀ ਜਾ ਰਹੀ ਹੈ ਹਨਾ। ਕਿੱਥੇ ਗਏ ਤੇ?
ਇੱਥੇ ਆ ਉਰੇ ਖੜੇ ਤੇ।
ਇੱਥੇ ਖੜੇ ਆ। ਹਾਂ,
ਚਲੋ
ਕਿੱਥੇ ਆ ਗਏ ਪਾਪਾ?
ਆਪਾਂ ਆ ਗਏ ਜੋਗਿੰਦਰ ਨਗਰ ਪਲੇਨ ਏਰੀਆ ਦੇ ਖੇਤ ਕੂਤ ਇੱਧਰ ਦੇਖ, ਖੇਤ ਦਿਖਾਏ ਤੇ ਆਪਾਂ ਬਿਲਕੁਲ।
ਖਾਣਾ ਬਾਈ ਜੋਗਿੰਦਰ ਇੱਥੇ ਆ ਰਹੀ ਹੈ।
ਹਾਂ ਹਾਂ ਬਾਈ ਜੋਗਿੰਦਰ ਇੱਥੇ ਰਹੀ ਨਹੀਂ, ਸਹੀ ਗੱਲ, ਨਿਮਾਣ ਚ ਆ ਗਏ ਆਪਾਂ, ਬਿਲਕੁਲ ਪਲੇਨ ਚ ਆ ਗਏ। ਦੇਖ, ਆ ਗਏ ਨਾ ਪਲੇਨ, ਖਤਮ ਹੋ ਗਿਆ ਨਾ ਪਹਾੜ।
ਮਾਰਤਾ ਪਹਾੜ।
ਹਾਂ, ਦੇਖ ਪਹਾੜ ਕਿੰਨਾ, ਹਾਂ ਪੁਲ ਕਿੰਨਾ ਸੋਹਣਾ। ਦੇਖ ਇੱਧਰ, ਦੇਖ ਇੱਧਰ ਬਣਾ ਸੀ,
ਵਾਓ,
ਆਹੀ ਨਹਿਰ ਦੇ ਕਿਨਾਰੇ ਪਿੰਡ ਕਿੰਨਾ ਸੋਹਣਾ ਪੁਲ ਹੈ, ਕਿੰਨਾ। ਇੱਧਰ ਬਣਾ ਕੇ
ਉਹਨਾਂ ਦੇ ਲੋਕ ਵੀ
ਹੂੰ ਹੈ ਹੂੰ ਆੜੂ।
ਉਹ ਇੱਕ ਪਰਲੀ ਸਾਈਡ। ਹਾਂ, ਉਹ ਦੇਖੋ ਪਰਲਾ ਤਾਂ ਭਰਿਆ ਹੀ ਪਿਆ।
ਵਧੀਆ ਦਰਖਤ ਦੇ
ਹਾਂ, ਸਹੀ ਗੱਲ ਹੈ,
ਝੋਲੇ ਲੈ ਕੇ ਆਉਣੇ ਸੀ, ਭਰ ਕੇ ਲੈ ਜਾਂਦੇ।
ਲੱਗੇ ਹੋਏ ਆੜੂ ਏ।
ਆਹ ਦੇਖੋ, ਆ ਵੀ ਲੱਗਿਆ ਹੋਇਆ।
ਉਹ ਉਹ ਸਾਹਮਣੇ ਲੱਗੇ ਹੋਏ ਨੇ।
ਆਹ ਦੇਖੋ।
ਆ ਆ ਲੱਗੇ ਹੋਏ।
ਉਹ ਦਿਖ ਰਿਹਾ।
ਹਾਂ, ਮੌਸਮ ਕਿੰਨਾ, ਆਪਾਂ ਐਨ ਕੱਪੇ ਖੜੇ ਆ ਪਹਾੜਾਂ ਦੇ।
ਹਾਂ, ਥੱਲੇ ਕਹਿੰਦੇ।
ਲਿਆਂਦਾ ਦੇਖ ਮੁੰਡਿਆਂ ਨੇ ਲੋਕ ਐ ਤੇਰੇ, ਐ ਤਾਂ ਭਰੋਸਾ ਤੇਰੇ ਪ੍ਰਭੂਗੇ, ਐ ਨਾ ਝੋਟਾਂ ਤੋਂ ਪੂਰਾ।
ਮੈਨੂੰ ਨਹੀਂ ਹੈਗਾ ਪਾਪਾ ਇਹਦੇ
ਫਿਰ ਸਮਾਨ ਲੈ ਕੇ ਆਈਏ।
ਲਿਓ।
ਲੈ ਵੀ ਲੌਕ ਹੈ, ਚੱਲ ਚੱਲੀਏ, ਸਮਾਨ ਲੈ ਕੇ ਆ ਜਾ ਆਪਾਂ। ਇਹ ਆਪਣਾ ਟੈਂਟ ਹੈ ਜੀ, ਕਿਰਾਏ ਤੇ ਲਿਆ ਆਪਾਂ।
ਮੇਰੀ ਗੱਲ ਸੁਣ ਸੁਣ, ਆਪਾਂ ਰਾਤ ਨੂੰ ਰੱਖ ਲਈਏ।
ਦੇਖ ਲਓ, ਊਂ ਲੌਕ ਲਾ ਦੇ ਉਹਨੂੰ ਹੁਣ। ਵਾਸ਼ਰੂਮ ਵੂਸ਼ਰੂਮ ਜਾਣਾ ਜਾਇਆ ਆਇਓ, ਲਾਈਟ ਲੂਟ ਬਾਲ ਕੇ ਦੇਖ ਲਓ ਅੰਦਰ। ਆਹ ਸੁੱਚਾਂ ਹਾਚਾਂ ਸਾਰੀਆਂ ਇਨਕੀਆਂ। ਲੈ ਸਾਰਾ ਕੁਝ ਹੈ ਯਾਰ ਵਿੱਚ ਇਹਦੇ। ਇਹ ਹੈ ਕੁਛ ਇਸ ਤਰ੍ਹਾਂ ਦਾ ਟੈਂਟ, ਇੱਕ ਆਪਾਂ ਨੂੰ ਗੱਦਾ ਮਿਲ ਜੂਗਾ। ਤੇ ਵਾਹ, ਵਾਸ਼ਰੂਮ ਅੱਛਾ ਯਾਰ, ਅੱਛਾ ਵਾਸ਼ਰੂਮ ਹੈਗਾ, ਵਧੀਆ। ਗੀਜ਼ਰ ਗੂਜ਼ਰ ਤਾਂ ਹੈ ਨਹੀਂ, ਠੰਡੇ ਪਾਣੀ ਨਹਾਉਣਾ ਪੈਣਾ। ਟੈਂਟ ਵਧੀਆ। ਲਾਈਟ ਬੰਦ ਕਰਦੀ ਅੰਦਰ। ਐਂ ਕਰ, ਇਹਨੂੰ ਲੌਕ ਲਾ ਦੇ, ਫਿਰ ਆਪਾਂ ਖਾਣਾ ਖੁਣਾ ਖਾ ਲਈਏ। ਲਾ ਦੋ ਲੌਕ।
ਪਾਲਮਪੁਰ ਜਾਣਾ ਪਹਿਲਾਂ।
ਪਾਲਮਪੁਰ ਦਾ ਬੇਕਾਰ ਹੈ।
ਹੈਂ?
ਪਾਲਮਪੁਰ ਕੁਛ ਨਹੀਂ।
ਪਹਿਲਗਾਮ, ਸੌਰੀ, ਪਹਿਲਗਾਮ।
ਹਾਂ, ਪਹਿਲਗਾਮ ਕਸ਼ਮੀਰ ਕਿੱਥੇ ਰਹਿ ਗਿਆ, ਇਹ ਹੱਦ ਹੋ ਗਈ।
ਹਾਂ।
ਲੋ ਜੀ, ਗਾਣੇ ਗੁਣੇ ਚੱਲ ਪਏ ਇੱਥੇ। ਜੋ ਜੋ ਸ਼ਾਮ ਹੋ ਰਹੀ, ਵੈਸੇ ਵਿਊ ਤਾਂ ਅੱਛਾ ਹੋ ਰਿਹਾ ਹੈਗਾ।
ਐ ਕਰੋ ਆਪਾਂ ਰੋਹਤਾਂਗ ਦਾ ਪਰਮਿਟ ਪਰਮਿਟ ਲੈ ਲਓ।
ਵਿਊ ਵਧੀਆ ਆ ਰਿਹਾ ਹੈ ਨਾ ਕੈਮਰੇ 'ਚ। ਲੋ ਜੀ, ਜੋ ਸੋਚ ਕੇ ਆਏ ਸੀ ਵੈਸੇ ਉਹ ਤਾਂ ਹੈ ਨਹੀਂ ਇੱਥੇ। ਅਸੀਂ ਸੋਚਿਆ ਸੀ ਵੀ ਕੈਂਪ ਹੋਊਗਾ, ਕੈਂਪ ਦੇ ਨਿਕਲਦੇ ਹੀ ਨਦੀ ਹੋਊਗੀ, ਨਦੀ 'ਚ ਬੈਠਾਂਗੇ, ਪਾਣੀ ਡੁਬੋਵਾਂਗੇ ਪੈਰ ਉਹ, ਪਰ ਨਦੀ ਹੈਗੀ ਹੈ, ਪਰ ਥੱਲੇ ਉਤਰ ਕੇ ਹੈਗੀ ਹੈ ਹਨਾ।
ਰਾਤ ਨੂੰ ਖਬਰ ਇੱਥੇ ਇੰਜੋਇਮੈਂਟ ਜ਼ਿਆਦਾ ਹੋਵੇ, ਕਿਉਂਕਿ ਗਾਣੇ ਗੂਣੇ ਚੱਲ ਪਏ ਨੇਗੇ।
ਰਾਤ ਨੂੰ ਕੀ ਪਤਾ ਜੀ ਲੱਗੇ ਇੱਥੇ ਹਨਾ, ਗਾਣੇ ਗੁਣੇ ਚੱਲ ਰਹੇ ਨੇ, ਇੰਜੋਇਮੈਂਟ, ਖਾਣਾ ਪੀਣਾ ਹੋਊਗਾ ਆਪਣਾ, ਉਹ ਚੀਜ਼ਾਂ।
ਰਾਤ ਨੂੰ ਇੱਥੇ ਭੰਗੜੇ ਸ਼ੰਗੜੇ ਪੈਣਗੇ ਹਨਾ।
ਹਾਂ,
ਫਿਰ ਦੇਖਦੇ ਆ ਰਾਤ ਦਾ ਮਾਹੌਲ ਕੀ ਹੈ।
ਸਹੀ ਗੱਲ ਹੈ, ਸਹੀ ਗੱਲ ਹੈ।
ਵੈਸੇ ਇੱਥੇ ਕੋਈ ਫਾਇਦਾ ਨਹੀਂ ਮੇਰੇ ਹਿਸਾਬ ਨਾਲ ਤਾਂ ਆ ਕੇ।
ਹਾਂ, ਜੇ ਇੱਥੇ ਆਉਣਾ ਨਾ,
ਕਮਰਾ ਲੈਣਾ ਤੁਸੀਂ ਨੇ ਪੈਂਹਠ ਸੌ ਦਾ,
ਹਾਂ ਟੈਂਟ ਸਸਤਾ ਵੈਸੇ, ਟੈਂਟ ਟੈਂਟ ਵਧੀਆ, ਟੈਂਟ ਤਿੰਨ ਹਜ਼ਾਰ ਟੈਂਟ ਹੈਗਾ।
ਵੈਸੇ ਟੈਂਟ ਲੈਣਾ ਹੈ ਤਾਂ ਤਿੰਨ ਹਜ਼ਾਰ।
ਠੰਡ ਠੰਡ ਹੈ ਉਰੇ, ਗਰਮੀ ਹੈ ਨਹੀਂ, ਟੈਂਟ ਵਧੀਆ, ਵਾਸ਼ਰੂਮ ਵਗੈਰਾ ਵਧੀਆ, ਤੁਸੀਂ ਦੇਖ ਹੀ ਲਿਆ ਸਾਰਾ ਕੁਝ। ਤੇ ਫਿਰ ਚਲੀਏ ਖਾਣਾ ਖੁਣਾ ਖਾਈਏ,
ਹੂੰ।
ਸਾਡਾ ਰੂਮ ਟੈਂਟ ਵਾਲਾ।
ਟਾਈਮ ਹੋ ਗਿਆ ਨਾ ਚਾਹ ਕਾ
ਚਾਹ ਮੈਂ ਨਹੀਂ ਪੀਂਦਾ।
ਪਤਾ ਕੀ, ਸਵੇਰ ਦਾ ਪਰ ਰੱਜ ਕੇ ਖਾਧਾ ਨਹੀਂ,
ਹੈਂ।
ਸਵੇਰ ਦਾ ਪਰ ਰੱਜ ਕੇ ਨਾ ਖਾਧਾ ਨਹੀਂ ਹੁੰਦਾ ਜੇ, ਕਿਉਂਕਿ ਟਾਈਮ ਦੀ ਜਿਹੜਾ ਟਾਈਮ ਸਵੇਰੇ ਰੋਟੀ ਦਾ, ਤੇ ਸਵੇਰੇ ਸਵੇਰੇ ਜਿਹੜੇ ਆਪਾਂ ਦੋ ਦੋ ਫੁਲਕੇ ਘਰੋਂ ਬਣਾ ਕੇ ਖਾ ਲਏ ਉਹ ਠੀਕ ਹੈ, ਰਸਤਾ ਪਹਾੜੀ ਬਹੁਤ ਵਧੀਆ।
ਇਹ ਸਫ਼ਰ 'ਚ ਕੁਝ ਖਾਣਾ ਨਹੀਂ ਚਾਹੀਦਾ।
ਹੂੰ
ਹੁਣ ਆਪਾਂ ਆ ਗਏ, ਹੁਣ ਖਾ ਕੇ ਆਪਾਂ ਪੈਣਾ ਗਾ, ਮੈਂ ਘੁੰਮਣਾ ਫਿਰਨਾ, ਹੁਣ ਆ ਜਾਓ ਮੂਵੀ ਦਾ ਜਿੱਤਾ, ਠੀਕ ਹੈ।
ਹੂੰ।
ਜੇ ਆਪਾਂ ਸਫ਼ਰ 'ਚ ਖਾਂਦੇ ਆਪਾਂ ਤੰਗ ਰਹਿੰਦੇ, ਸਮਝ ਗਏ। ਰਾਤ ਨੂੰ ਰੋਟੀ ਖਾਵਾਂਗੇ, ਕੁਛ ਵੀ ਨਹੀਂ ਖਾਧਾ।
ਕੁਝ ਖਾਇਆ ਵੀ ਨਹੀਂ ਹੈਗਾ ਫਿਰ ਆਪਾਂ ਨੇ ਸਵੇਰ ਦਾ, ਪੰਜ ਵੱਜ ਗਏ।
ਰੋਟੀ ਰੋਟੀ ਥੋੜੀ ਲੇਟ ਖਾ ਲਾਂਗੇ, ਹੋਰ ਕਿਆ ਹੀ ਹੋਊਗਾ।
ਉਹ ਤਾਂ ਆਪਣੀ ਮਰਜ਼ੀ ਹੈ।
ਹੂੰ
ਤਾਈ ਉਹਦਾ ਬਾਰਾਂ ਵਜੇ ਖਾਦਾ।
ਇਹ ਆਪਣਾ ਟੈਂਟ ਹੈਗਾ, ਇਹ ਨਾਲ ਹੋਟਲ ਹੈਗਾ, ਤੇ ਰਾਤ ਨੂੰ ਗਿਆਰਾਂ ਵਜੇ ਵੜ ਗਏ ਤੇ ਖਾਣ।
ਹੂੰ। ਹੋਰ ਕਿਆ, ਆਪਾਂ ਨੇੜੇ ਨੇੜੇ ਆ। ਹੋਰ ਕਿਆ। ਸੌਸ ਪਾ ਲੈਂਦੇ ਹੁਣ।
ਚੱਲ ਪਿਆ ਆਪਣਾ ਨਾਸ਼ਤਾ ਪਾਣੀ ਆ, ਦੇਖੋ ਚਾਹ ਦੇ ਅਮਲੀ।
ਹੂੰ, ਘੈਂਟ ਘੈਂਟ
ਚਾਹ ਵੀ ਨਾ ਸਾਡੀ ਆਪਣੀ ਹੋਈ।
ਵਧੀਆ ਬਣੀ ਹੋਈ ਹੈਗੀ ਚਾਹ।
ਘੈਂਟ। ਯਾਰ ਇਹ ਪੁਲ ਦਾ ਨਜ਼ਾਰਾ ਬੜਾ ਸੋਹਣਾ ਹੈ ਨਾ, ਬਹੁਤ ਪੁਰਾਣਾ ਪੁਲ ਲੱਗਦਾ ਹੈ ਨਾ ਇਹ ਬਣਾਇਆ ਹੋਇਆ। ਇਹ ਸਾਰੀ ਬਰੋਟ ਦੀ ਮਾਰਕੀਟ ਹੈ, ਬਰੋਟ ਦੀ। ਤੇ ਵਧੀਆ ਪਿੰਡ ਜਾਂ ਵਧੀਆ ਵਧੀਆ ਮਾਰਕੀਟ ਜੀ ਹੈ ਨਾ, ਟੂਰਿਸਟ ਹੈਗਾ ਨਾ ਇੱਥੇ, ਤਾਂ ਕਰਕੇ ਬਹੁਤ ਸੋਹਣਾ ਨਜ਼ਾਰਾ ਹੈ। ਹਾਂ, ਦੇਖੋ ਲੋਕ ਨਹਾ ਰਹੇ ਵਿੱਚ।
ਇਹਨੂੰ ਪਾਣੀ ਬਹੁਤ ਤੇਜ਼ ਹੈ, ਇੱਧਰ ਤਾਂ ਰੁੜ ਜੇ ਬੰਦਾ ਵਿੱਚ
ਹਾਂ, ਰੁੜ ਸਕਦਾ ਬੰਦਾ, ਰੁੜ ਸਕਦਾ।
ਹੈਨਾ। ਆਜੋ।
ਹੁਣ ਥੋੜਾ ਜਿਹਾ ਲੱਗਦਾ ਵੀ ਹਾਂ ਠੀਕ ਹੈਗਾ।
ਨਾ ਠੀਕ ਹੈ ਯਾਰ, ਪਤਾ ਕਿਆ ਚੱਕਰ, ਤੁਸੀਂ ਇੱਕਦਮ ਪੈਰ ਚੱਕ ਤੇ ਆਂਦੇ ਸਾਰੇ, ਕੁਛ ਨਹੀਂ ਹੈ, ਕੁਛ ਨਹੀਂ ਹੈ।
ਨਹੀਂ ਨਹੀਂ, ਉੱਥੇ ਕੁਝ ਵੀ ਨਹੀਂ ਸੀਗਾ।
ਪਤਾ ਕਿਆ, ਹੁਣ ਉੱਥੇ ਨਿਕਲੂਗੇ, ਕਮਰਾ ਲਿਆ, ਹੁਣ ਆਪਾਂ ਪਤਾ ਲੱਗ ਗਿਆ ਵੀ ਉਹਦਾ ਕਿਆ ਕੁਛ ਹੈਗਾ। ਹੁਣ ਅੰਕਲ ਨੇ ਦੱਸਿਆ ਮੈਨੂੰ, ਉਧਰ ਜਾ ਕੇ ਆਇਆ, ਕਹਿੰਦਾ ਤੁਸੀਂ ਮਾਰਨ ਵਾਲੇ ਬਾਜ਼ਾਰ ਹੈ, ਨਾਲੇ ਫੂਲ ਆ ਉੱਥੇ, ਕਹਿੰਦਾ ਨਦੀ ਵਹਿ ਰਹੀ ਹੈਗੀ।
ਬਾਜ਼ਾਰ ਕਿੱਥੇ ਹੈ?
ਹੈਂ, ਆ ਬਾਜ਼ਾਰ ਹੀ ਆ ਸਾਰਾ, ਹੋਰ ਕਿਆ ਹੈਗਾ
ਬਾਜ਼ਾਰ ਕਿੱਥੇ ਆ?
ਆਹ ਬਾਜ਼ਾਰ
ਆਹੀ ਫਿਰ, ਹੋਰ ਕਿਆ ਆਹ ਖਾਣਾ ਪੀਣਾ ਇੱਧਰ ਲੇਜ ਲੂਜ ਲੈ ਲੈਂਦੇ ਆਪਾਂ।
ਉਹ ਤਾਂ ਵਾਧੂ ਪਏ ਆ, ਦੋ ਬਕਸ ਹੈਗੇ।
ਬਹੁਤ ਸੋਹਣਾ ਮਾਹੌਲ ਆ। ਆਹ ਡੈਮ ਹੈਗੀ, ਉਹ ਪਰਾਂ ਨਹਿਰ ਲੰਘ ਗਈ ਸਾਰੀ ਡੈਮ ਉਹ ਹੈ ਯਾਰ। ਉਹ ਜਿਹੜੇ ਕੈਂਪ ਮੈਂ ਕਹਿ ਰਿਹਾ ਤਾਂ ਉਹ ਸਾਹਮਣੇ ਲਾਲ ਲੱਗੇ ਵੇ ਹਨਾ। ਚਲੋ ਅੱਗੇ ਨੂੰ ਚਲੋ।
ਨਾ ਰਹੇ ਸਾਈਡਾਂ ਤੇ ਤਾਂ ਨਹਾ ਰਹੇ ਹੋ, ਠੀਕ ਹੈ ਜੇ ਇੱਥੇ ਨਹਾ
ਹਾਂ ਨਾ ਉਹ ਠੀਕ ਹੈ, ਐਡਾ ਜਿਹੜਾ ਗੱਬੇ ਗੱਬੇ ਪਾਣੀ ਤੇਜ਼ ਹੈਗਾ ਪਾਣੀ।
ਇਹ ਪਾਣੀ ਬਹੁਤ ਹੈ।
ਜਿਹੜਾ ਜਿਹੜਾ ਬੰਦਾ ਤਾਂ ਉਰੇ ਡੇਲੀ ਨਹਾ ਰਿਹਾ, ਡੇਲੀ ਜੋ ਕਰ ਰਿਹਾ ਨਾ, ਉਹ ਠੀਕ ਹੈ। ਹੁਣ ਅਣਜਾਣ ਬੰਦਾ ਹਟ ਜੂਗਾ, ਸਮਝਣਾ ਹੀ ਨਹੀਂ ਬੰਦੇ ਨੂੰ।
ਜਿਹੜੇ ਸਾਈਡਾਂ ਵਾਲਾ ਪਾਣੀ ਇਹ ਗੰਦਾ, ਜਿਹੜਾ ਉਹ ਪਾਣੀ ਉਹ ਸਾਫ਼ ਹੈ, ਹੈਨਾ? ਉਹ ਦੇਖੋ, ਉਹਦਾ ਪਤਾ ਲੱਗ ਰਿਹਾ ਪਿੱਛੇ ਪੱਥਰ ਦਿਖ ਰਹੇ ਨੇ। ਇਹ ਪਾਣੀ ਨਹੀਂ ਇੰਨਾ ਸਾਫ਼ ਹੈਗਾ ਸਾਈਡਾਂ ਵਾਲਾ। ਬੰਦਾ ਤਾਂ ਨਾ ਲੱਭੇ ਜੇ ਵਿੱਚ ਗਿਰ ਜੇ, ਹੈ ਨਾ? ਇਹ ਆਹ ਚੀਜ਼ ਹੈ ਅੰਦਰ ਕਿੰਨਾ ਦੇਖਿਆ, ਕੰਚ ਵਰਗਾ ਪਾਣੀ ਹੈਗਾ ਚਿੱਟਾ।
ਹੂੰ ਹੂੰ
ਇਹ ਪੱਥਰ ਤੇ ਵੱਜ ਰਿਹਾ ਹੈਗਾ, ਉਹ ਦੇਖੋ।
ਹੂੰ ਹਾਂਜੀ ਮੈਡਮ, ਕਿੱਧਰ?
ਨੀਚੇ ਦੇਖਣ ਚੱਲੀ ਜਾਂਦੇ।
ਹੋਰ ਨੂੰ ਨਹੀਂ ਬੁਲਾਇਆ, ਟੈਨਸ਼ਨ ਨਾ ਲੈ, ਤੈਨੂੰ ਹੀ ਬੁਲਾਇਆ। ਦੇਖਣ ਲੱਗ ਗਏ ਉਧਰ ਇੱਧਰ ਨੂੰ।
ਐ ਬੁਲਾ ਵੀ ਨਹੀਂ ਸਕਦੇ, ਐ ਬੁਲਾ ਵੀ ਨਹੀਂ ਸਕਦੇ।
ਮੈਂ ਮੈਂ ਬੁਲਾ ਲੂੰਗਾ, ਹਾਂ ਮੈਂ ਬੁਲਾ ਲੂੰਗਾ।
ਮੁੜ ਕੇ ਤੇਰੀ ਗੱਡੀ 'ਚ ਨਹੀਂ ਮੈਂ ਜਾਊਂਗੀ।
ਅੱਛਾ, ਹੋਰ ਕਿਹਦੀ ਗੱਡੀ ਮੈਂ ਜਾਊਂਗੀ?
ਬਸ ਜੇ ਤੁਸੀਂ ਲੰਘ ਜਾਓਗੇ, ਬਸ ਕਰੋ।
ਇਹ ਵੀ ਇੱਕ ਪੁਆਇੰਟ ਹੈ ਦੇਖਣ ਦਾ। कृपया मछली को कोई भी चीज खाने को ना डाले। ਇੱਥੇ ਦੇ ਮੱਛੀ ਫੜੋ ਔਰ ਖਾਓ, ਉਹ ਚੀਜ਼ ਹੈ ਇਹ।
ਕਹਿੰਦੇ ਪਾਓ ਨਾ ਇਹਨਾਂ ਨੂੰ, ਖਾਓ।
ਹਾਂ, ਇਹਨਾਂ ਨੂੰ ਪਾਓ ਕੁਛ ਨਾ। ਇਹ ਫਿਸ਼ ਫਾਰਮ ਹੈ, ਇੱਥੇ ਫ੍ਰੀ ਫੜੋ ਮੱਛੀ ਯਾਰ,
ਕਿਆ ਪਤਾ।
ਹਨਾ?
ਵਿੱਚ ਜਾਣ ਨੂੰ ਤਾਂ ਰਸਤਾ ਹੈ ਨਹੀਂ, ਬਾਹਰ ਦੀ ਉਹ ਲੋਕ
ਹਾਂ, ਉਹ ਉਹ ਦੇਖੋ ਹੈਗਾ ਰਸਤਾ।
ਨਹੀਂ ਹੈ ਨਹੀਂ, ਅੰਦਰ ਜਾਣ ਨੂੰ ਨਹੀਂ ਹੈਗਾ ਰਸਤਾ।
ਇਹ ਹੈਗਾ ਫਿਸ਼ ਫਾਰਮ। ਆ ਲਿਖਿਆ ਹੋਗਾ एक से पाँच ग्राम चार रुपये, पाँच से दस ग्राम सात रुपये। ਟਰਾਈਟ ਫਾਰਮ ਬਰੋਟ।
ਕੁਛ ਨਹੀਂ ਹੈ, ਖੜ ਕੇ ਦੇਖ ਲੈਂਦੇ ਦੇਖਣਾ।
ਆਹੋ, ਛੱਡ ਕੇ ਦੇਖ ਲੈਂਦੇ, ਕੋਈ ਨਹੀਂ।
ਹਰਿਆਲੀ ਹੋਇਆ
ਹਾਂ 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 ਇਹ ਹੈ ਨਾ, ਇੱਥੇ ਫਿਸ਼ ਵਗੈਰਾ ਫੜ ਹੁੰਦੀ ਮੇਰੇ ਖਿਆਲ 'ਚ, ਪਤਾ ਨਹੀਂ ਫਿਸ਼ ਪਾਲਦੇ ਆ ਜੋ ਵੀ। ਜਿਹੜੀ ਜਿਹੜੀ ਮੈਂ ਕਹਿੰਦਾ ਬਾਹਰ ਫਿਸ਼ ਮਿਲਦੀ ਹੈਗੀ ਹੈ ਨਾ, ਜਿਹੜੀ ਬਾਹਰ ਫਿਸ਼ ਮਿਲਦੀ ਆ ਉਹ ਖਾਣੇ ਇੱਥੇ ਫੜ ਕੇ ਲੈ ਜਾਂਦੇ ਹੋਣੇ ਨਾ ਉਹ।
ਕੀ ਪਤਾ ਨਹੀਂ, ਆਪਾਂ ਤਾਂ ਖਾਂਦੇ ਨਹੀਂ।
ਇਹ ਫਿਸ਼ ਨਹੀਂ, ਇਹ ਫਿਸ਼ ਪਾਲਦੇ ਆ ਉਰੇ ਪਾਣੀ 'ਚ।
ਉਹ ਹੈ।
ਉਹ ਅੱਗੇ ਫਿਸ਼ਾਂ ਫਿਰਦੀਆਂ ਦੇਖ। ਹਾਂ, ਇਹ ਫਿਸ਼ਾਂ ਹਨਾ, ਇਹ ਫੜੋ ਤੇ ਵੱਢ ਕੇ ਬਣਾਓ। ਹੈ
ਹੂੰ, ਫੜੋ ਤੇ ਖਾਓ, ਪਰ ਆਪਾਂ ਸ਼ਾਕਾਹਾਰੀ ਬੰਦੇ।
ਨਹੀਂ, ਆਪਾਂ ਨਹੀਂ, ਆਪਾਂ ਫਿਸ਼ ਨਹੀਂ ਖਾਂਦੇ, ਆਪਾਂ ਨਹੀਂ ਖਾਂਦੇ ਫਿਸ਼। ਹੂੰ, ਇੱਧਰ ਵੀ ਹੋਣਗੀਆਂ ਫਿਸ਼ ਤਾਂ। ਓਕੇ, ਵਿਊ ਬਹੁਤ ਸੋਹਣਾ ਗਾ, ਵਿਊ ਬਹੁਤ ਘੈਂਟ ਹੈਗਾ। गांधी जी के तीन बंदर पाइप ऊपर बैठे।
ਇੱਕ ਤਾਂ ਖੜਾ ਹੀ ਦੇਗਾ।
तीनों बंदरों के रंग अलग हैं, लाल काले पीले हैं।
ਚੌਥਾ ਬੰਦਰ ਇੱਧਰ ਖੜਾ,
एक बंदर मेरे पास आया, उसने बोला तेरे के चौथे को भी बुलाया है।
ਪੰਜਵਾਂ ਪਿੱਛੇ ਪਿੱਛੇ ਆਇਆ, ਛੇਵਾਂ ਬੰਦਰ ਆ ਖੜਾ ਹੈਗਾ।
ਪਾਪਾ
ਓਹੋ ਓਹੋ,
ਆ ਚੱਕ ਲਈ ਪਹਿਲਾਂ ਉੱਪਰ ਨੂੰ, ਕਟਾਸ ਨਹੀਂ।
ਇਹਦੇ ਕਰਕੇ ਨੀਚੇ ਗਿਰ ਜਾਂਦੀ ਹੈ ਵਿਚਾਰੀ ਦੀ ਭਾਈ।
ਦੇਖਦੀ ਫੋਟੋ ਖਿੱਚ ਲਓ, ਘੱਟ ਆ ਗਿਆ।
ਫੋਟੋ ਖਿੱਚ ਲਓ।
ਥੋੜੀਆਂ ਫੋਟੋ ਖਿੱਚਦੇ, ਸਕਰੀਨਸ਼ਾਟ ਲੈ ਲਈ ਵਿੱਚ ਤੇ ਲੈ ਮੈਂ ਖਿੱਚਦਾ।
ਯਾਰ ਇਹ ਤਾਂ ਬਚਾ ਕੇ ਚੜਿਓ, ਅਜੀਬ ਜਿਹਾ ਇਹ। ਆਹ ਦੇਖੋ ਲਾਡਲੀ, ਜਿਵੇਂ ਕੁੜੀ ਕਹਿ ਰਹੀ ਹੈ ਕਿ ਉਵੇਂ ਉਵੇਂ ਬਣਾ ਰਹੇ ਹੈਗੇ।
ਮੇਰਾ ਵਾਲਪੇਪਰ ਲਾਇਆ ਵਾ।
ਜੇ ਅਸੀਂ ਕਹੀਏ ਫਿਰ ਸਾਡੀ ਕਿਸੇ ਨੇ ਨਹੀਂ ਮੰਨਣੀ ਹੈਗੀ।
ਮੈਂ ਵੀਡੀਓ ਖਰਾਬ ਕਰਕੇ ਆਨਾ।
ਆਹ ਦੇਖੋ ਵੀਡੀਓ ਖਰਾਬ ਕਰਨੇ ਚੱਲੇ ਹੈਗੇ, ਭੱਜੇ ਹੀ ਨਹੀਂ ਗਿਆ। ਹਸ਼ਮੀਤ, ਹਸ਼ਮੀਤ ਵੀਡੀਓ ਬਣਾਉਣੀ ਹੈ, ਇਹਦੇ ਉੱਪਰ ਬੈਠ ਜਾ, ਵਧੀਆ ਬਣੂਗੀ। ਉੱਪਰ ਬੈਠ ਜਾ, ਵਧੀਆ ਬਣੂਗੀ। ਚੌੜ ਨਾ ਕਰ ਪੁਸ਼ਪਿੰਦਰ ਕਿਤੇ ਮਾਰਨ।
ਚੱਲ ਚੱਕ ਲਿਆ। ਇੱਥੇ ਮੇਨ ਬਸ ਇਹੀ ਹੈ ਵੀ ਇੱਥੇ ਗਾਣੇ ਗੁਣੇ ਚੱਲਦੇ ਨੇ ਤੇ ਅੱਗ ਬਾਲ ਲੈਂਦੇ ਮੂਹਰੇ, ਤੇ ਮੌਸਮ ਠੰਡਾ ਹੋ ਗਿਆ। ਜਦ ਦੁਪਹਿਰੇ ਅਸੀਂ ਆਏ ਸੀ ਨਾ, ਉਸ ਟਾਈਮ ਗਰਮੀ ਸੀ ਥੋੜੀ ਜੀ, ਬਾਕੀ ਹੁਣ ਠੀਕ ਆ ਮੌਸਮ। ਜਦੋਂ ਰਾਤ ਹੋਊਗੀ ਇੱਥੇ ਹੋਰ ਠੰਡ ਹੋ ਜਾਊਗੀ। ਬਾਕੀ ਦੇਖਦੇ ਕਿੱਦਾਂ ਦਾ ਐਕਸਪੀਰੀਅੰਸ। ਹੁਣ ਆ ਤਾਂ ਗਏ, ਇੱਥੇ ਅੱਗ ਉੱਗ ਬਾਲ ਲਾਂਗੇ ਇਹ। ਹੁਣ ਥੱਲੇ ਉਤਰਨ ਦਾ ਸਿਸਟਮ, ਹਾਂ ਥੱਲੇ ਹੋਰ ਪਾਸੇ ਉਤਰ ਹੋਊਗਾ ਹਨਾ।
ਬਾਕੀ ਨਾ ਜੋ ਜੋ ਸ਼ਾਮ ਹੋ ਰਹੀ ਹੈ ਇੱਥੇ ਤੇ ਵਧੀਆ ਮਾਹੌਲ ਹੋ ਰਿਹਾ ਹੈਗਾ। ਲੋਕ ਕੋਈ ਗੇਮ ਖੇਡ ਰਿਹਾ, ਕੋਈ ਤਾਸ਼ ਖੇਡ ਰਿਹਾ ਹੈਗਾ ਤੇ ਰੌਣਕ ਮੇਲਾ ਸ਼ੁਰੂ ਹੋ ਗਿਆ। ਜਿਹੜੇ ਖਾਣੇ ਪੀਣ ਵਾਲੇ ਖਾਣ ਪੀਣਗੇ ਵੀ ਠੰਡ ਦੇ ਮੌਸਮ 'ਚ, ਜਿਹੜੇ ਪਰਿਵਾਰ ਨਾਲ ਆਏ ਨਹੀਂ ਖਾ ਪੀ ਸਕਦੇ, ਤੇ ਵਧੀਆ ਮਾਹੌਲ ਹੈ। ਬਾਕੀ ਕਾਪੀਰਾਈਟ ਦੇ ਇਸ਼ੂ ਨਾ ਹੋ ਜੇ, ਵਲੌਗ ਬਣਾ ਤਾਂ ਰਿਹਾ ਮੈਂ, ਮਾਈਕ ਲਾ ਕੇ ਬਣਾ ਰਿਹਾ। ਜਿਹੜੀ ਪਹਿਲਾਂ ਬਣਾਇਆ ਸੀ ਤੇ ਦੁਪਹਿਰੇ ਮੈਂ ਦਿਨ 'ਚ ਬਣਾਇਆ ਸੀ, ਉਹ ਮਾਈਕ ਲਾ ਕੇ ਨਹੀਂ ਬਣਾਇਆ। ਹੁਣ ਤੇ ਗਾਣੇ ਚੱਲ ਰਹੇ ਆ ਨਾ, ਤੇ ਮੈਂ ਨੋਇਜ਼ ਘਟਾ ਕੇ ਬਣਾ ਰਿਹਾ। ਹਾਂ, ਉਤਰੋ ਧਿਆਨ ਨਾਲ ਬਾਈ,
ਪੈਰ ਵੀ ਬਹੁਤ ਜ਼ਿਆਦਾ ਅਰੇ ਨਹੀਂ ਪੈਰ ਨਹੀਂ।
ਰਸਤਾ ਖਤਰਨਾਕ ਜੀ ਵੈਸੇ। ਆਇਓ ਬਚਾ ਕੇ ਫੜ ਫੜਾ ਕੇ ਇਹਨਾਂ ਨੂੰ ਹੱਥ ਪਾ ਲਿਓ ਸੰਗਲਾਂ ਇਹਨਾਂ ਨੂੰ। ਕਰ ਰਹੇ ਲੋਕ ਇੰਜੋਏ।
ਨਾਲ ਗਿਰਾਏਂਗੇ ਲੱਗਦਾ।
ਹਾਂਜੀ ਮੈਡਮ ਜੀ, ਇੰਨੇ ਪੈਸੇ ਲਾ ਕੇ ਆਹ ਦੇਖਣ ਆਏ ਆਪਾਂ ਬਸ।
ਪਰ ਹੁਣ ਮਜ਼ਾ
ਕਿਤੇ ਨਹੀਂ।
ਆ ਹੁਣ ਨਜ਼ਾਰਾ ਆਉਣ ਲੱਗਾ ਸ਼ਾਮ
ਆਇਆ ਸ਼ਾਮ ਨੂੰ।
ਦੇਖੋ ਜੀ, ਇੱਧਰ ਇੱਧਰ ਕਰੋ ਕੈਮਰਾ, ਦੇਖੋ ਜੀ, ਇਹਦਾ ਹੈ ਪਹਿਲਾ ਦਿਨ ਹੈ, ਇਹਦੇ ਚਾਰ ਦਿਨ ਹੋਰ ਹੋਣਗੇ।
ਨੂੰ। ਅੱਛਾ, ਵੀ ਇੱਥੇ ਹੀ ਰਹਿਣਾ ਚਾਰ ਦਿਨ?
ਨਾ ਨਾ, ਹੋਰ ਕਹਾਂ ਜਾਉਂਗੇ?
ਠੇਕਾ ਕਰ ਲੈਂਦੇ ਟੈਂਟ ਵਾਲੇ ਨਾਲ ਵੀ ਤੈਨੂੰ ਉੱਕਾ ਪੱਕਾ ਪੰਜ ਹਜ਼ਾਰ ਦੇਵਾਂਗੇ ਪੰਜ ਦਿਨਾਂ ਦਾ।
ਨਾ ਨਾ,
ਹੈਂ,
ਨਹੀਂ ਨਹੀਂ, ਆਪਾਂ ਜਾਉਂਗੇ, ਆਪਾਂ ਜਾਉਂਗੇ ਕਹਾਂ?
ਰੋਟੀ ਪਾਣੀ ਵਿੱਚ ਕਰ ਲਵੇ ਹਨਾ। ਰੋਟੀ ਅਸੀਂ ਆਪ ਬਣਾ ਲਿਆ ਕਰੂੰਗੇ, ਕੋਈ ਚੱਕਰ ਨਹੀਂ।
ਨਾ ਨਾ ਨਾ, ਚਾਰ ਦਿਨ ਯਾਰ।
ਆ ਦੇਖ ਇੱਧਰ।
ਹੂੰ, ਆਹ ਬੈਠੇ ਗਈ। ਦੇਖੀ ਐਪਲ ਨਾਲੋਂ ਜ਼ਿਆਦਾ ਕਲੀਅਰ ਦਿਖਦਾ ਇਹ ਚ ਪਾਣੀ। ਨਹੀਂ ਕਰਮਜੀਤ, ਦੇਖ
ਹੂੰ
ਐਪਲ ਨਾਲੋਂ ਜ਼ਿਆਦਾ ਕਲੀਅਰ ਦਿਖਦਾ ਹੈਗਾ। ਬਚਾ ਕੇ ਬਚਾ ਕੇ ਬਚਾ ਕੇ ਕਰਮਜੀਤ, ਬਚਾ ਕੇ।
ਉਹ ਪਾਣੀ ਬੜਾ ਠੰਡਾ ਬਹੁਤ,
ਠੰਡਾ ਪਿਆ, ਚਿਲਡ ਪਿਆ ਪਾਣੀ।
ਹਿੰਮਤ ਨਹੀਂ ਪੈ ਰਹੀ, ਠੰਡਾ ਬਹੁਤ ਹੈਗਾ ਪਾਣੀ। ਇੱਧਰ ਉਹ ਐ ਲੱਗਦਾ ਵੀ ਨਾਲ ਹੈ ਹੀ ਨਹੀਂ ਪੈਰ, ਪੈਰ ਇੱਕ ਹੈਗਾ ਪੈਰ ਤਾਂ
ਆਰਾਮ ਆਉਂਦਾ ਪੈਰਾਂ ਨੂੰ। ਆਦੇ ਪੈਰ ਦੇ ਕਿਵੇਂ ਕਰਤੇ ਆ ਦੇਖ, ਦੇਖੀ ਹੁਣ, ਹੁਣ ਦੇਖ, ਆਹ ਦੇਖ, ਇੱਧਰ ਦੇਖ ਕੈਮਰੇ ਮੈਂ ਦੇਖ ਕੈਮਰੇ 'ਚ।
ਪੈਰ ਬਹੁਤ ਵਧੀਆ ਕਰ। ਉਹ ਦੇਖ ਪੁੱਛਿੰਦਰ ਜੇ ਕਿੱਥੇ ਕਿੱਥੇ ਜਾ ਰਹੇ,
ਓਏ ਵੀਹ ਨੰਬਰ ਬੱਸ ਨੇ ਨਹੀਂ ਆਉਣਾ ਵਾਪਸ ਲੈਣ।
ਕਿੱਥੇ ਪਹੁੰਚ ਗਏ। ਉਹ ਪੈਰ ਤਾਂ ਐਂ ਲੱਗਦਾ ਵੀ ਨਾਲ ਹੈ ਹੀ ਨਹੀਂ।
ਵੀਡੀਓ ਬਣਾਵਾਂ?
ਗਾਹਾਂ ਨਾ ਜਾਈਂ, ਗਾਹਾਂ ਨਾ ਜਾਈਂ ਪੁਸ਼ਪਿੰਦਰ, ਰਹਿਣ ਦੇ।
ਦੇਖਿਓ, ਸਾਰੀ ਨਦੀ ਪਾਰ ਕਰ ਗਿਆ। ਦੇਖ, ਪੈਰ ਸੁੰਨ ਹੋ ਗਏ। ਤੁਰਨ ਦੀ ਹਿੰਮਤ ਨਹੀਂ ਪੈ ਰਹੀ। ਠੰਡਾ ਪਾਣੀ
ਪੁਸ਼ਪਿੰਦਰ ਤਾਂ ਬਹੁਤ ਦੂਰ ਲੰਘ ਗਿਆ, ਦੇਖੀ।
ਔਰ ਕਿਆ, ਕਿੱਥੇ ਵਗ ਗਿਆ ਦੇਖ।
ਕੈਸਾ ਲੱਗ ਰਹਾ ਹੈ ਯਹਾਂ ਆਕੇ? ਹੁਣ ਆਇਆ ਨਜ਼ਾਰਾ?
ਮਜ਼ਾ ਆ ਰਿਹਾ।
ਦੁਪਹਿਰੇ ਚੱਕ ਲੈ ਦੇ ਪੈਰ ਹੈਂ, ਐ ਹੋ ਗਿਆ। ਚਲੋ ਜੀ ਬਸ ਭੱਜੋ
ਦੇਖੇ ਤੇਰੇ ਪਹਾੜੀ ਗਊਆਂ ਵੀ ਨਾ ਪਤਲੀਆਂ ਪਤਲੀਆਂ ਹੀ ਨੇ ਵਿਚਾਰੀਆਂ।
ਯਾਰ। ਹੁਣ ਐਡੀ, ਹਾਂ, ਹੁਣ ਐਡੀ ਦੂਰ ਲੋਕ ਆਉਂਦੇ ਆ, ਕਿਸੇ ਕਾਰਨ ਤੇ ਹੀ ਆਉਂਦੇ, ਜੇ ਕੁਝ ਹੈਗਾ ਤਾਂ ਹੀ ਆਉਂਦੇ ਲੋਕ।
ਉਹ ਦੇਖੋ, ਮੈਂ ਡਰ ਰਿਹਾ ਹੈਗਾ ਪੁਸ਼ਪਿੰਦਰ, ਹੋਰ ਵੀ ਅੱਗੇ ਚਲੇ ਗਿਆ।
ਉਹ ਭੱਜ ਗਿਆ, ਪਾਰ ਕਰ ਗਿਆ ਉਹ ਤਾਂ,
ਮੁੜਨਾ ਔਖਾ ਹੋ ਜਾਊਗਾ, ਖੜ ਕੇ ਲੱਤਾਂ ਮਲਣ ਲੱਗ ਜਾਂਦਾ ਹੈ। ਮੈਂ ਕਿਹਾ
ਕਿੱਡੀ ਦੂਰ ਬੈਠ ਗਿਆ ਦੇਖੀ।
ਕੀ ਬੇਟਾ ਦੇਖੀ ਜਾਂਦਾ ਮੌਂਕੀ ਵਾਂਗੂ।
ਆ ਜਾ ਆ ਜਾ, ਹੁਣ ਰਹਿਣ ਦੇ, ਕਿਤੇ ਨਹੀਂ ਜਾਣਾ ਹੈਗਾ।
ਨਾ ਡਰ ਲੱਗਦਾ। ਪਾਗਲ ਜਿਹਾ।
ਇੱਥੇ ਹਨੇਰਾ ਵੀ ਛੇਤੀ ਹੁੰਦਾ ਹੋਣਾ ਹਨਾ, ਕਿਉਂਕਿ ਚਾਰੇ ਪਾਸੇ ਪਹਾੜ ਨਾ, ਪੈ ਨੀਵੇਂ ਤੇ ਆ ਗਏ ਆਪਾਂ ਇਸ ਟਾਈਮ। ਦੇਖੀ ਜਦ ਤੂੰ ਗੱਡੀਆਂ ਬੈਠ ਰਹੀ ਸੀ ਹਨਾ ਸ਼ਬੀਤ, ਤੇਰੀ ਮਾਂ।
ਹਾਂ, ਕਦੀ ਇੱਧਰ ਹੈ ਕਦੀ।
ਪਤਾ ਹੀ ਕੀ ਹੈਗਾ, ਰਾਤ ਬਾਰਾਂ ਵਜੇ ਪਏ ਆ ਹਨਾ, ਰਾਤ ਬਾਰਾਂ ਵਜੇ ਪਏ ਆ, ਸਵੇਰੇ ਪੰਜ ਵਜੇ ਮੈਂ ਫੇਰ ਉੱਠ।
ਅੱਜ ਕੱਢ ਲਿਓ ਨੀਂਦ, ਕਰ ਲਿਓ ਆਰਾਮ ਜਿਹੜਾ ਕਰਨਾ।
ਜਾਓ ਅੱਗੇ ਜਾਓ ਤਾਂ
ਠੰਡਾ ਪਾਣੀ ਬਹੁਤ
ਬਹੁਤ ਠੰਡਾ ਪਾਣੀ ਹੈ।
ਜਾ ਕੇ ਦੇਖੋ, ਉਹ ਵੀ ਲੰਘ ਕੇ ਦੇਖੋ, ਪੰਜ ਜਣੇ ਲੰਘ ਗਏ।
ਫੜ ਕੇ ਰੱਖੋ, ਤਿਲਕਣ ਹੈਗੀ ਆ।
ਬਾਰਾਂ ਕਰ ਦੇ ਪਹਿਲਾਂ। ਹਾਂ,
ਬਟਰ ਰੋਟੀ ਨਾਲ ਤਾਂ ਨਾਣੇ ਕਰਾ ਲਓ,
ਨਾ ਨਹੀਂ, ਤੁਸੀਂ ਕਰਾ ਲਓ ਬਟਰ ਨਾਨ, ਅਸੀਂ ਤਾਂ ਰੋਟੀਆਂ ਕਰਾਵਾਂਗੇ। ਇਹ ਰੋਟੀ ਕਰਦੇ ਬਟਰ ਰੋਟੀ ਤੇ ਦੋ ਨਾਨ ਕਰਦੇ ਇਹਨਾਂ ਨੂੰ।
ਦੋ ਨਾਨ ਕਰਾ ਲਓ।
ਪਨੀਰ ਵੀ ਕਿਆ ਹੈ?
ਲਓ ਜੀ, ਇੰਜੋਏ ਆਪਾਂ ਨੇ ਕਰ ਲਿਆ। ਬਾਹਰ ਬਹੁਤ ਨੱਚਣਾ ਟੱਪਣਾ ਸੀਗਾ, ਬਹੁਤ ਨੱਚੇ ਟੱਪੇ, ਇੰਜੋਏ ਕੀਤਾ ਪੂਰਾ।
ਇੱਕ ਦਾਲ ਮੱਖਣੀ ਕਰ ਦੇ। कैंप है सर आपका? हैं? कैंप नंबर कौन सा है आपका? मेरा तीन नंबर है, जो पहले ही पहले ही टेंट है, कॉटेज लेकर पहले ही लगे हुए। तीन नंबर है, तीन नंबर हमारे इधर से पहला ही है।
उधर उधर से दूसरा ना।
हाँ, इधर से पहला ही है।
ਹੂੰ।
ਗਰਮੀ ਬਹੁਤ ਆ ਗਈ ਹੈ, ਨੱਚ ਨੱਚ ਕੇ।
ਗਰਮੀ ਦਾ ਨੱਚ ਨੱਚ ਘੱਟ ਲੈਂਦੇ।
ਹੋਰ ਉਹ ਠੀਕ ਹੈ ਮੌਸਮ, ਠੰਡਾ ਮੌਸਮ ਹੈਗਾ।
ਹੂੰ। ਲਓ ਜੀ, ਆਪਾਂ ਨੱਚ ਟੱਪ ਲਏ ਬਾਹਰ, ਰੌਣਕ ਮੇਲਾ ਬਹੁਤ ਹੈ ਤੇ ਟਾਈਮ ਹੋ ਗਿਆ ਬਹੁਤ ਜ਼ਿਆਦੇ, ਤਾਂ ਕਰਕੇ ਫਿਰ ਹੁਣ ਆਪਾਂ ਰੋਟੀ ਪਾਣੀ ਖਾ ਕੇ ਆਪਣੇ ਟੈਂਟ 'ਚ ਚੱਲੀਏ, ਨਹੀਂ ਤਾਂ ਫਿਰ ਹਨੇਰਾ ਬਹੁਤ ਜ਼ਿਆਦਾ ਹੋ ਜਾਣਾ।
ਹੁਣ ਪੰਜਾਬੀ ਗਾਣਾ ਲਾ ਦੇ, ਵਧੀਆ ਇੰਜੋਏ ਹੁੰਦਾ ਹੈਗਾ। ਪਰਿਵਾਰ ਇਕੱਲਾ ਸਾਡਾ, ਤਿੰਨ ਚਾਰ ਪਰਿਵਾਰ ਚਾਹੀਦੇ ਆ, ਹਰੇਕ ਤਰ੍ਹਾਂ ਦਾ ਰੰਗ ਚਾਹੀਦਾ, ਫਿਰ ਇੰਜੋਏ ਹੁੰਦਾ।
ਨਹੀਂ ਨਹੀਂ, ਪਤਾ ਕੀ ਹੈ, ਕੁੜੀਆਂ ਕੁੜੀਆਂ ਅਲੱਗ ਨੱਚ ਰਹੀਆਂ ਤੀਆਂ ਹਨਾ, ਜੈਂਟਸ ਅਲੱਗ, ਲੇਡੀਜ਼ ਅਲੱਗ, ਵਧੀਆ ਲੱਗਿਆ।
ਇੱਕ ਪਤਾ ਮੇਨ ਗੱਲ ਕੀ ਹੈ, ਅਸੀਂ ਹੈਗੇ ਹੁਣ ਮਤਲਬ ਕਿ ਪਿੰਡ ਵਾਲੇ ਪੰਜਾਬੀ, ਉਹ ਥੋੜੇ ਸ਼ਹਿਰੀ ਜਿਵੇਂ ਹੈ ਨਾ, ਵੀ ਆਪਾਂ ਕਿਸੇ ਨੂੰ ਉਹ ਨਹੀਂ ਗਲਤ ਨਹੀਂ ਕਿਸੇ ਨੂੰ ਗਲਤ ਨਹੀਂ ਕਹਿ ਰਹੇ ਵੀ ਉਹਨਾਂ ਨੂੰ ਹਿੰਦੀ ਕਲਚਰ ਪਸੰਦ ਹੈ, ਸਾਨੂੰ ਪੰਜਾਬੀ ਕਲਚਰ ਪਸੰਦ ਹੈ, ਇਸ ਲਈ ਸਾਡੀ ਬੌਂਡਿੰਗ ਮਿਲ ਨਹੀਂ ਰਹੀ ਸੀ।
ਉਹ ਹਿੰਦੀ ਹਿੰਦੀ ਗਾਣਿਆਂ
ਪਰ ਕੋਈ ਕੋਈ ਗਾਣਾ ਐਸਾ ਦਾ ਵੀ ਮਸਤ ਹੋ ਰਹੇ ਤੇ ਪੂਰੇ। ਵੀ ਮੇਰੇ ਹਿਸਾਬ ਨਾਲ ਤਿੰਨ ਚਾਰ ਪਰਿਵਾਰ ਇਕੱਠੇ ਚਾਹੀਦੇ, ਪੰਜਾਬੀ ਤਿੰਨ ਚਾਰ ਪਰਿਵਾਰ ਨਾ ਇਕੱਠੇ ਚਾਹੀਦੇ ਆ, ਜਾਂ ਸਾਰੇ ਇਕੱਠੇ ਬੈਠ ਕੇ ਇੰਜੋਇਮੈਂਟ ਕਰਦੇ ਆ। ਇਹ ਚੀਜ਼ ਇਹ ਚੀਜ਼ ਦੀ ਕਮੀ ਹੈ ਬਸ, ਬਾਕੀ ਗੁੱਡ ਹੈ ਸਾਰਾ ਕੁਝ। ਲੈ ਬਾਈ, ਖਾਣਾ ਪੀਣਾ ਖਾ ਲਿਆ। ਇਹ ਹੈ ਕੁਛ ਰਾਤ ਦਾ ਮਾਹੌਲ। ਇਹ ਆਪਣਾ ਛੋਟਾ ਜਿਹਾ ਘਰ, ਛੋਟਾ ਜਿਹਾ ਟੈਂਟ
ਇਹ ਹੈ ਜੀ ਸਾਡਾ ਛੋਟਾ ਜਿਹਾ ਘਰ। ਵੈਸੇ ਮਜ਼ਾ ਆਇਆ ਬਹੁਤ।
ਹੈ,
ਪਹਿਲਾਂ ਤਾਂ ਸਾਨੂੰ ਐ ਦੀ ਵੀ ਇੱਥੇ ਕੁਝ ਵੀ ਨਹੀਂ ਹੈਗਾ, ਪਰ ਜੋ ਵੀ ਹੈਗਾ ਇੱਥੇ ਰਾਤ ਨੂੰ ਹੈ, ਇੰਨਾ ਨੱਚਣਾ ਟੱਪਣਾ, ਇੰਨਾ ਇੰਜੋਏ ਕੀਤਾ ਅਸੀਂ ਨੇ ਤੇ ਪੂਰੀ ਮਸਤੀ ਕੀਤੀ। ਹੁਣ ਦਸ ਵੱਜ ਗਏ ਤੇ ਹੁਣ ਅਸੀਂ ਇੱਧਰ ਆਏ ਆਂਗੇ ਤੇ ਹੁਣ ਤੁਹਾਨੂੰ ਪਤਾ ਵੀ ਦੁੱਧ ਪੀਤੇ ਬਿਨਾਂ ਨੀਂਦ ਨਹੀਂ ਆਉਂਦੀ ਹੈਗੀ। ਹੁਣ ਅਸੀਂ ਦੁੱਧ ਮੰਗਾਇਆ ਦਸ ਵਜੇ ਤੇ ਆਪਣੀ ਇੱਕ ਇੱਕ ਗੋਲੀ
ਪਰ ਦੁੱਧ ਹੋਵੇ ਹਨਾ, ਕਿਤੇ ਪਾਣੀ ਚ ਹੋਵੇ ਹਨਾ, ਘੋਲਿਆ ਹੋਇਆ ਪਾਣੀ ਰਾਣੀ ਜਿਹਾ ਹਨਾ।
ਦੇਖੋ। ਬਸ ਹੁਣ ਦੁੱਧ ਦੱਧ ਪੀ ਕੇ ਸੋ ਜਾਂਗੇ ਤੇ ਅੱਜ ਆਪਾਂ ਅੰਦਰ ਦਿਖਾ ਦਈਏ।
ਹੂੰ ਚਲੋ,
ਮੈਨੂੰ ਤਾਂ ਲੱਗਦਾ ਵਧੀਆ ਹੋਊਗਾ ਦੁੱਧ, ਰੋਟੀ ਵੀ ਬਹੁਤ ਸਵਾਦ ਸੀ।
ਇਹ ਦੇਖੋ
ਰੋਟੀ ਤਾਂ ਘੈਂਟ ਤੀ। ਹਾਂ, ਰੋਟੀ ਬਹੁਤ ਸਵਾਦ ਤੀ।
ਛੋਟਾ ਜਿਹਾ ਘਰ,
ਇਹ ਜੀ ਆਪਣਾ ਕੈਂਪ। ਹੁਣ ਮੱਛਰ ਦਾ ਉਰੇ ਪਤਾ ਨਹੀਂ ਕੁਛ ਨਾ। ਹੁਣ ਦਰਵਾਜ਼ਾ ਲਾ ਦਿਓ, ਹੁਣ ਦਰਵਾਜ਼ਾ ਖੁੱਲ੍ਹਾ ਨਾ ਛੱਡੋ, ਨਹੀਂ ਮੱਛਰ ਵੜੂਗਾ।
ਮੱਛਰ ਆਊਗਾ ਅੰਦਰ।
ਹਾਂ, ਹੁਣ ਦਰਵਾਜ਼ਾ ਲਾ ਦਿਓ, ਹਰ ਮੱਛਰ ਹੋਊਗਾ, ਮੱਛਰ ਹੋਊਗਾ,
ਉਹਦੇ ਆਪਣੇ ਆਪੇ ਲੱਗ। ਹੂੰ। ਮਸਤੀ ਬਹੁਤ ਕੀਤੀ ਅਸੀਂ ਰਸਤੇ 'ਚ, ਕਹਿੰਦੇ ਆ ਰਹੇ ਤੇ ਨਾ ਵੀ ਕੁਛ ਨਹੀਂ ਹੈਗਾ ਉਰੇ, ਕੁਛ ਨਹੀਂ ਹੈਗਾ, ਕਿਉਂਕਿ ਉਸ ਟਾਈਮ ਧੁੱਪ ਦੀ ਕੋਈ ਇੱਥੇ ਮਸਤੀ ਨਹੀਂ ਹੋ ਰਹੀ ਤੀ।
ਧੁੱਪ ਤੀ ਨਾ।
ਉਸ ਤੋਂ ਬਾਅਦ ਗਾਣੇ ਗੂਣੇ ਲੱਗੇ, ਸਾਰੇ ਨੇ ਜੋ ਵੀ ਇੱਥੇ ਆਏ ਹੋਏ ਹੈਗੇ ਟਰੈਵਲ ਹੈ ਨਾ, ਸਾਰੇ ਨੇ ਇੰਜੋਏ ਕੀਤਾ।
ਹੂੰ ਹੂੰ
ਸਾਰੇ ਲੇਡੀਜ਼ ਅਲੱਗ ਨੱਚੀਆਂ, ਜੈਂਟਸ ਅਲੱਗ ਨੱਚੇ, ਪੂਰਾ ਮਸਤ ਮਲੰਗ ਮਾਹੌਲ ਸੀਗਾ।
ਹੂੰ ਹੂੰ
ਬਹੁਤ ਮਜ਼ਾ ਆਇਆ ਬਈ। ਮੈਂ ਸੋਚਿਆ ਵੀ ਸਾਲ 'ਚ ਇੱਕ ਅੱਧੀ ਵਾਰ ਤਾਂ ਜਾਣਾ ਚਾਹੀਦਾ ਜੀ ਜਗ੍ਹਾ ਤੇ। ਵੈਸੇ ਸਾਨੂੰ ਐ
ਐਕਸਪੀਰੀਅੰਸ ਕਰਨਾ ਚਾਹੀਦਾ ਹਰੇਕ ਚੀਜ਼ ਦਾ।
ਹਾਂ, ਪਹਿਲਾਂ ਸਾਨੂੰ ਐਂ ਸੀਗਾ ਵੀ ਆਹ ਆਹ ਸਾਡੇ ਐਤਕੀ ਜੂਨ ਦੀਆਂ ਛੁੱਟੀਆਂ ਐਂ ਜਾਣਗੀਆਂ, ਪਰ ਨਿਆਣਿਆਂ ਨੇ ਕਰੀ ਲਈ ਹਿੰਮਤ।
ਹੂੰ ਨਾਲੇ ਹੋਰ ਹੈ ਨਾ, ਸਾਨੂੰ ਐ ਸੀ ਵੀ ਕਸ਼ਮੀਰ ਦਾ ਕੱਢਾਂਗੇ, ਪਰ ਜਿਹੜਾ ਪਿੱਛੇ ਹਮਲਾ ਜਿਹਾ ਹੋ ਕੇ ਹਟਿਆ, ਉਹਦੇ ਕਰਕੇ ਥੋੜਾ ਜਿਹਾ ਡਰ ਜਿਹਾ ਲੱਗਦਾ ਮਨ 'ਚ।
ਸਾਨੂੰ ਸਾਰੇ ਹੀ ਰੋਕੀ ਗਏ। ਹਾਂ, ਸਾਰੇ ਹੀ ਰੋਕੀ ਗਏ ਆਪਾਂ ਨੂੰ,
ਅੱਛਾ ਚਲ, ਹੁੰਦਾ ਕੁਛ ਨਹੀਂ ਹੈ ਨਾ ਉੱਥੇ, ਪਰ ਸਾਨੂੰ ਹਰੇਕ ਰੋਕੀ ਜਾਂਦਾ ਸੀ ਵੀ ਤੁਸੀਂ ਉੱਥੇ ਨਾ ਜਾਇਓ, ਉੱਥੇ ਨਾ ਜਾਇਓ, ਇਸ ਕਰਕੇ ਅਸੀਂ ਉੱਥੇ ਗਏ ਨਹੀਂ।
ਹਾਏ ਹਜੇ ਨਾ ਜਾਇਓ ਹਜੇ।
ਤੇ ਹੋਰ ਘੁੰਮਣ ਨੂੰ ਜਗ੍ਹਾ ਕੋਈ ਦਿਮਾਗ 'ਚ ਆ ਨਹੀਂ ਰਹੀ ਸੀ, ਇਸ ਕਰਕੇ Barot valley ਸਾਨੂੰ ਦੱਸਿਆ ਇੱਕ ਦੋ ਜਾਣੇ ਨੇ ਵੀ ਹਾਂ ਉੱਥੇ ਜਾਓ, ਅਸੀਂ ਦੇਖਿਆ YouTube ਤੇ ਤੇ ਪਰ ਜੋ ਦਿਖਾਉਂਦੇ ਆ YouTube ਤੇ ਉਹ ਚੀਜ਼ ਨਹੀਂ ਹੈਗੀ, ਪਰ ਜਿੰਨੀ ਵੀ ਹੈ ਠੀਕ ਹੈ। ਆ ਮਤਲਬ ਕਿ ਟੈਂਟ ਦਾ ਇੱਕ ਕਰਨਾ ਸੀ ਇੰਜੋਏ, ਇਹ ਆਪਾਂ ਕਰ ਲਿਆ ਅੱਜ ਹਨਾ।